amritsar ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿਵਾਉਣ ਲਈ ਅੱਜ ਘੰਟਾ ਘਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਘੰਟਾ ਘਰ ਦੇ ਵਿੱਚ ਆਪਣੇ ਤਰੀਕੇ ਨਾਲ ਅਹ, ਸਤਨਾਮ ਵਾਹਿਗੁਰੂ ਦਾ ਜਾਪ ਕਰਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਤਾਂ ਕਿ ਪੰਜਾਬ ਦੀ ਸਰਕਾਰ ਤੱਕ ਆਵਾਜ਼ ਪਹੁੰਚਾਈ ਜਾ ਸਕੇ। ਸੋ ਇੱਕ ਬੈਨਰ ਤੁਸੀਂ ਦੇਖ ਸਕਦੇ ਹੋ ਕਿ ਉਹਦੇ ਵਿੱਚ ਲਿਖਿਆ, ਸ਼੍ਰੀ amritsar ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿਵਾਉਣ ਲਈ ਮੇਰੀਆਂ ਕੋਸ਼ਿਸ਼ਾਂ ਦੇ ਵਿੱਚ ਰੋੜਾ ਅਟਕਾ ਰਹੇ ਆ ਸੀਐਮ ਭਗਵੰਤ ਮਾਨ। ਸੋ ਜਗਮੋਹਨ ਰਾਜੂ ਭਾਜਪਾ ਦੇ ਅ, ਨੇਤਾ ਵਾ, ਉਹਨਾਂ ਵੱਲੋਂ ਲਗਾਤਾਰ ਜਿਹੜਾ ਪ੍ਰਦਰਸ਼ਨ ਆਪਣੇ ਤਰੀਕੇ ਨਾਲ ਕੀਤਾ ਜਾ ਰਿਹਾ, ਸਤਨਾਮ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ। ਇਸ ਤੋਂ ਪਹਿਲਾਂ ਜਗਮੋਹਨ ਰਾਜੂ ਦੁਆਰਾ ਲਗਾਤਾਰ ਅ, ਪ੍ਰਦਰਸ਼ਨ ਦੀ ਗੱਲ ਕੀਤੀ ਗਈ ਸੀ ਅ, ਘੰਟਾ ਘਰ ਚੌਂਕ ਦੇ ਵਿੱਚ, ਘੰਟਾ ਘਰ ਦੇ ਬਾਹਰ, ਲੇਕਿਨ ਅ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਅ, ਪ੍ਰਧਾਨ ਹੈ, ਉਹਨਾਂ ਦੁਆਰਾ ਕਿਹਾ ਗਿਆ ਸੀ ਕਿ ਇਹਨਾਂ ਦੇ ਪ੍ਰਦਰਸ਼ਨ ਦੇ ਨਾਲ ਸ਼ਰਧਾਲੂਆਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ, ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਅਸੀਂ ਸਤਨਾਮ ਵਾਹਿਗੁਰੂ ਦਾ ਜਾਪ ਜ਼ਰੂਰ ਕਰਾਂਗੇ ਐਸੇ ਜਗ੍ਹਾ ਤੇ ਬਹਿ ਕੇ, ਤਾਂ ਕਿ ਉਹਨਾਂ ਦੀ ਆਵਾਜ਼ ਨੂੰ ਅਹ, ਮੁੱਖ ਮੰਤਰੀ ਤੱਕ ਪਹੁੰਚਾਇਆ ਜਾ ਸਕੇ। ਸੋ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਘੰਟਾ ਘਰ ਦੇ ਵਿੱਚ ਅਹ, ਜਿਹੜਾ ਆਪਣੇ ਤਰੀਕੇ ਨਾਲ ਸਤਨਾਮ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ ਅਤੇ ਆਪਣੀ ਆਵਾਜ਼ ਨੂੰ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ। ਚਲੋ ਚਲੋ। ਸੋ ਜ- ਜਗਮੋਹਨ ਰਾਜੂ ਜੀ ਨਾਲ ਗੱਲ ਕਰਾਂਗੇ ਅਸੀਂ। ਰਾਜੂ ਜੀ, ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਆਪਣੇ ਤਰੀਕੇ ਨਾਲ ਅਹ, ਕਰ ਰਹੇ ਹੋ?
ਉਹਦੇ ਜਾ ਕੇ ਬੰਦ
ਕਰ ਲਓ, ਥੋੜਾ ਥੋੜਾ ਬੋਲ ਦੋ, ਥੋੜਾ ਬੋਲ ਦੋ, ਨਾਲ ਨਾਲ ਬੋਲ ਦੋ।
ਅਰਦਾਸ ਬੇਨਤੀ ਹੋਣੀ ਹੈ, ਅਰਦਾਸ ਬੇਨਤੀ ਤੋਂ ਬਾਅਦ ਮੰਗ ਪੱਤਰ।
ਪੰਜ ਮਿੰਟ ਦਾ ਟਾਈਮ ਦਿਓ ਬਸ।
ਸਰ।
ਮਾਰੇ ਥੋੜਾ ਥੋੜਾ ਜਿਹਾ ਬੋਲ ਦੋ ਤੁਸੀਂ ਕਿ ਇਹ ਤੁਸੀਂ ਆਪਣੇ ਤਰੀਕੇ ਨਾਲ ਇਹ ਕਰ ਰਹੇ ਹੋ। ਹਾਂ, ਕਰ ਲੈਂਦੇ, ਕਰ ਲੈਂਦੇ।
ਪ੍ਰੋਪਰਲੀ ਆਪਾਂ ਕਰ ਲੈਣੇ ਜੀ।
ਪਹਿਲੇ ਅਰਦਾਸ ਕਰ ਲਓ, ਫਿਰ ਹੋਰ ਕੀ ਹੈ।
ਉਹਦੇ ਪੁਆਇੰਟ ਦਿੱਤਾ ਦੋ ਮਿੰਟ।
ਦੇਖੋ, ਬੇਨਤੀ ਹੈ ਕਿ ਅਸੀਂ ਪਹਿਲਾਂ ਅਰਦਾਸ ਕਰਨੀ ਹੈ ਜੀ ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਇੱਕ ਛੋਟਾ ਜਿਹਾ ਰਿਪਰੈਜ਼ੈਂਟੇਸ਼ਨ ਦੇਣਾ ਹੈ।
ਸੁਮਿਤ ਜੀ, ਸੁਮਿਤ ਜੀ ਅੱਗੇ।
ਦਸ ਮਿੰਟ ਲੱਗਣਗੇ, ਉਹ ਅਸੀਂ ਕਰਕੇ ਆਪ ਜੀ ਨਾਲ ਪੂਰਾ ਰੂਬਰੂ ਹੋਵਾਂਗੇ ਔਰ ਸਾਨੂੰ ਦਸ ਮਿੰਟ ਦਾ ਟਾਈਮ ਦਿਓ।
ਤੁਸੀਂ ਤੁਸੀਂ ਗੱਲ ਵੀ ਕੀਤੀ ਹੈ ਕਿ ਸੀਐਮ ਭਗਵੰਤ ਮਾਨ ਤੁਹਾਡੇ ਰਾਵਾਂ ਦੇ ਵਿੱਚ ਰੋੜਾ ਅਟਕਾ ਰਹੇ ਆ, ਪਵਿੱਤਰ ਸ਼ਹਿਰ ਦਾ ਦਰਜਾ ਹੁਣ ਤੱਕ ਦੇ ਦੇਣਾ ਚਾਹੀਦਾ ਸੀ।
ਬਿਲਕੁਲ, ਇੱਕੋ ਇੱਕ ਜਿਹੜਾ ਰੋੜਾ ਹੈ ਜੀ, ਉਹ ਭਗਵੰਤ ਮਾਨ ਜੀ ਨੇ, ਔਰ ਇਸ ਬਾਰੇ ਮੈਂ ਤੁਹਾਨੂੰ ਵਿਸਥਾਰ ਨਾਲ ਆ ਕੇ ਹੁਣ ਦੱਸਦਾ ਕਿ ਕੀ ਕਾਰਨ ਹੈ। ਕੋਈ ਐਲੀਗੇਸ਼ਨ ਨਹੀਂ ਹੈ, ਮੈਂ ਤੁਹਾਨੂੰ ਫੈਕਟਸ ਦੇ ਨਾਲ ਆ ਕੇ ਹੁਣ ਦੱਸਾਂਗਾ ਜੀ।
ਸੋ ਜਗਮੋਹਨ ਰਾਜੂ ਦੁਆਰਾ ਸਾਫ਼ ਤੌਰ ਤੇ ਕਿਹਾ ਗਿਆ ਕਿ ਜਿਹੜਾ ਪਵਿੱਤਰ ਸ਼ਹਿਰ ਦਾ ਦਰਜਾ ਜਿਹੜਾ amritsar ਸਾਹਿਬ ਨੂੰ ਹੁਣ ਤੱਕ ਦੇ ਦੇਣਾ ਚਾਹੀਦਾ ਸੀ, ਲੇਕਿਨ ਉਹਨਾਂ ਦੀ ਕੋਸ਼ਿਸ਼ਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਰੋੜਾ ਅਟਕਾ ਰਹੇ ਹੈ। ਸੋ ਇਸ ਲਈ ਉਹਨਾਂ ਨੇ ਆਪਣੇ ਤਰੀਕੇ ਨਾਲ ਅੱਜ ਪ੍ਰਦਰਸ਼ਨ ਦੀ ਸ਼ੁਰੂਆਤ ਕੀਤੀ ਹੈ ਤੇ ਆਪਣੀ ਆਵਾਜ਼ ਨੂੰ ਮੁੱਖ ਮੰਤਰੀ ਪੰਜਾਬ ਤੱਕ ਅ, ਪਹੁੰਚਾਉਣ ਦੀ ਕੋਸ਼ਿਸ਼ ਜ਼ਰੂਰ ਕੀਤੀ ਹੈ। ਅਮਿਤ ਸ਼ਰਮਾ, Punjab Tak, amritsar।